ਅਸੀਂ ਘਰ ਕਰਾਇਆ ਤੇ ਲੈ ਲਿਆ ਲਿਆ ਤੇ ਜਿਹੜਾ ਜਿਹੜਾ ਮਕਾਨ ਮੇਰੇ ਪਾਪਾ ਡਾਕਟਰ ਹੈ ਆ ਡਾਕਟਰ ਜਿਹੜਾ ਜਿਹੜਾ ਮਿਸ਼ਨ ਗੁਰਨਾਨਕ ਮਿਸ਼ਨ ਹਸਤਾ ਜਿਹੜਾ ਗੁਰਦੁਆਰਾ ਸਾਹਿਬ ਦੇ ਉਦੇ ਸਾਹਮਣੇ ਦਾ ਆਪਣਾ ਕਲੀਨਿਕ ਹੈ ਹਸਪੀਟਲ ਹੈ ਬੜਾ ਸਾਲ ਕਰਵਾ ਰਿਹਾ ਹੈ ਤੇ ਉਹਨਾਂ ਨੂੰ ਮੈਂ ਕਹਤਾ ਕਿ ਜੇ ਅਸੀਂ ਇਹ ਘਰ ਲੰਬੇ ਸਮੇਂ ਲਈ ਰੱਖਣਾ ਹੈ ਕਿਉਂਕਿ ਹਫ਼ਤੇ ਤੋਂ 2-3 ਦਿਨ ਮੈਂ ਆ ਕੇ ਬੈਠਿਆ ਕਰੂੰਗਾ ਤਾਂ ਕਿ ਦੁਆਬੇ ਦੇ ਤੇ ਮਾਝੇ ਦੇ ਲੋਕਾਂ ਨੂੰ ਚੰਡੀਗੜ੍ਹ ਜਾਣ ਲਈ ਉਹਨਾਂ ਬਾਰੇ ਸਰਕਾਰ ਇੱਥੋਂ ਚੱਲਾਈ। ਉਹਨੇ ਇੱਕ ਹਿਸਟਰੀ ਦੱਸਦੇ ਨੇ ਅੰਦਰ ਸ਼ਾਇਦ ਤੁਹਾਨੂੰ ਨਾ ਪਤਾ ਹੋਵੇ। ਜਦੋਂ ਵੰਡ ਹੋਈ ਦੇਸ਼ ਦੀ ਪੰਜਾਬ ਵੰਡਿਆ ਗਿਆ। ਪੰਜਾਬ ਦੀ ਰਾਜਤਾ ਨਹੀਂ ਲਾਹੌਰ ਤੋਂ ਜਦੋਂ ਪਹਿਲੀ ਵਾਰ ਇੱਥੇ ਪਾਸੇ ਆਈ ਤਾਂ ਜਗ੍ਹਾ ਹੈ ਨਹੀਂ ਸੀ। ਤਾਂ ਸਭ ਤੋਂ ਪਹਿਲਾਂ ਰਾਜਧਾਨੀ ਜਲੰਧਰ ਬਣੀ ਸੀ ਜਿਹੜਾ ਕਮਿਸ਼ਨਰ ਦਾ ਘਰ ਕਮਿਸ਼ਨਰ ਦਾ ਘਰ ਹੈ ਜਿਹੜਾ ਜਲੰਧਰ ਦੇ ਕਮਿਸ਼ਨਰ ਦਾ ਘਰ ਹੈ ਉਹ ਮੁੱਖ ਮੰਤਰੀ ਦਾ ਘਰ ਹੁੰਦਾ ਸੀ ਉੱਥੇ ਕੁਝ ਮਹੀਨੇ ਪੰਜਾਬ ਦਾ ਮੁੱਖ ਮੰਤਰੀ ਰਿਹਾ ਬੰਡਵੇਲੇ ਫਿਰ ਪੰਜਾਬ ਯੂਨੀਵਰਸਿਟੀ ਹਾਰਪੁਰ ਚਲੀ ਗਈ ਫਿਰ ਥੋੜਾ ਜਿਹਾ ਹਾਰਪੁਰ ਵੀ ਰਹਿ ਚੰਡੀਗੜ੍ਹ ਬਾਅਦ ਬਣਿਆ ਸੋ ਵੀਰੋ ਹਿਸਟਰੀ ਆਪਣੇ ਆਪ ਨੂੰ ਰਿਪੀਟ ਕਰਦੀ ਹੈ ਮੈਂ ਤਾਂ ਅੱਜ ਕਿਸੇ ਨੇ ਦੱਸਿਆ ਗੱਲ ਉੱਥੇ ਇੰਡਸਟਰੀ ਮੀਟਿੰਗ 'ਚ ਕਿ ਜੀ ਇਹ ਦੂਜੀ ਵਾਰ ਹੋ ਰਿਹਾ ਹੈ ਕਿ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਹੈ ਉਹ ਜਲੰਧਰ ਸਟੇ ਕਰਿਆ ਕਰੂਗਾ ਇਹ ਦੂਜੀ ਵਾਰ ਹੋ ਰਿਹਾ ਇਹ ਪਹਿਲਾਂ ਬੰਡ ਵੇਲੇ ਹੋਇਆ ਸੀ ਜਾਂਦੀ ਵੇਲੇ ਮੇਰੇ ਲਈ ਇਕੱਲੇ ਨੇ ਆਉਣਾ ਮੈਂ ਮੈਂ ਇਕੱਲੇ ਨੇ ਆਉਣਾ ਪੰਜ ਅਫਸਰ ਲਿਆਉਣੇ ਨੇ ਸਰਕਾਰ ਆ ਗਈ ਤੁਸੀਂ ਸਾਰਿਆਂ ਨੇ ਜਾਣਾ 250 ਕਿਲੋਮੀਟਰ ਜਾਣ 250 ਆਉਣ 300 ਕਿਲੋਮੀਟਰ ਦਾ ਤਾਂ ਬੈਸੇ ਫਾਇਦਾ ਹੋ ਜਾਊਗਾ ਇੱਕ ਦਿਹਾੜੀ ਬਚੂਗੀ ਪੂਰੀ ਇੱਕ ਜਦੋਂ ਮਰਜੀ ਆ ਜਾਓ ਕੰਮ ਕਰਨ ਤੋਂ ਬਾਅਦ ਚਾ ਆ ਜਾਓ ਆਗ ਦੇ ਦਫ਼ਤਰ ਤੋਂ ਬਾਅਦ ਚਾ ਆ ਜਾਓ ਸੋ ਇਹ ਅੱਜ ਤੁਹਾਡਾ ਜਿਹੜਾ ਇਕੱਠ ਹੈ ਇਹ ਮੈਨੂੰ ਲੱਗਦਾ ਹੀ ਨਹੀਂ ਕਿਸੇ ਬਾੜ ਦਾ ਇਕੱਠ ਹੈ ਇਹ ਤਾਂ ਲੱਗਦਾ ਰੈਲੀ ਆ ਬਹੁਤ ਵੱਡੀ ਇਹ ਵੀ ਕੁਦਰਤ ਹੈ ਤੁਸ ਤੁਹਾਡਾ ਇੰਨੀ ਭਾਰੀ ਗਿਣਤੀ ਚ ਆਉਣਾ ਕਾਂਗਰਸ ਨੇ ਇੰਨਾ ਇਕੱਠ ਕਰਨਾ ਹੋਵੇ ਤੇ 4 ਲੱਖ ਦੇ ਤਾਂ ਜਲੇਬੀਆਂ ਲੱਗ ਜਾਂਦੀਆਂ। ਬਾਕੀ ਸਭ ਨਾਲ ਬਾਅਦ ਚ। ਪਰ ਤੁਸੀਂ ਸਾਨੂੰ ਪਿਆਰ ਦਿੰਦੇ ਹੋ, ਫੁੱਲ ਸੁਟਦੇ ਹੋ। ਮੇਰੀ ਪੱਗ ਜਦੋਂ ਮੈਂ ਘਰ ਜਾਂਦਾ ਸ਼ਾਮ ਨੂੰ ਮੈਂ ਪੱਗ ਫੁੱਲਾਂ ਨਾਲ ਭਰੀ ਹੁੰਦੀ ਹੈ। ਔਰ ਮੈਂ ਸੋਚਦਾ ਹੁੰਨਾ ਭਗਵੰਤ ਮਾਨਾ ਕੋਈ ਪੁਰਾਣੇ ਚਰਨ ਦੇ ਪੁੱਲ ਨੇ ਕਿ ਜਿਹੜਾ ਪਿਆਰ ਮਿਲਿਆ ਜਾਂਦਾ ਨਹੀਂ ਲੀਡਰਾਂ ਨੂੰ ਕੌਣ ਫੁੱਲ ਸੁਟਦਾ ਇਹ ਤਾਂ ਛੇਤਰੋ ਛਿਤਰੀ ਹੋਈ ਜਾਂਦਾ ਕੰਮ। ਲੋਕ ਛੇਤਰਾ ਦੇ ਹੱਥ ਲੈ ਕੇ ਖੜੇ ਹੈ ਵੀ ਤੁਸੀਂ ਕੀਤਾ ਕੀ ਹੈ? ਫੇਸ ਕਰਕੇ ਫੋਟੇ ਨਾਲਾਂ ਕਿਉਂਕਿ ਸੱਚੇ ਨੀਅਤ ਸੱਚੀ ਐ ਨੀਅਤ ਚ ਕੋਈ ਖੋਟ ਨਹੀਂ ਜਿਹਨੇ ਨੀਤਾਂ ਚ ਖੋਟ ਐ ਅੱਜ ਨਹੀਂ ਤਾਂ ਕੱਲ ਕੱਲ ਨਹੀਂ ਤਾਂ ਪਰਸੋਂ ਪਤਾ ਲੱਗ ਜਾਂਦਾ ਪਰ ਪ੍ਰਮਾਤਮਾ ਵੀ ਅਦਰ ਉਦਰ ਕਰ ਦਿੰਦਾ ਵੀ ਚਲੋ ਚੰਗਾ ਦਾ ਸასი ਕਰ ਸੋ ਵੀਰੋ ਆ ਜਿਹੜੇ ਢੋਲ ਨੇ ਬੈਸਟ 13 ਤਰੀਕ ਨੂੰ ਵੱਜਣੇ ਨੇ ਪਰ ਤੁਸੀਂ ਪਹਿਲੇ ਹੀ ਪਜਾਰ ਰੱਖੇ ਨੇ ਤੇ ਇਹਦੇ ਵਾਸਤੇ ਇੱਕ ਤਾੜੀ ਮਾਰ ਦਿਓ ਇਹ ਲੋਕਾਂ ਦੀ ਆਪਣੀ ਜਿੱਤ ਐ ਇਹ ਲੋਕ ਆਪਣੇ ਆਪ ਢੋਲ ਵਜਾ ਰਹੇ ਨੇ ਲੋਕਾਂ ਨੂੰ ਛਾ ਹੈ ਕਿ ਐਸੀ ਸਰਕਾਰ ਦਾ ਹਿੱਸੇਦਾਰ ਬਣਨ ਜਾ ਰਹੇ ਹਨ ਇੰਨੀ ਭਾਰੀ ਗਿਣਤੀ ਤੁਹਾਡਾ ਆਉਣਾ ਮੈਨੂੰ ਬਹੁਤ ਵਧੀਆ ਲੱਗਿਆ ਦਸਹਰਾ ਕਲੱਬ ਅੱਛਾ ਦਸਹਰਾ ਕਲੱਬ ਦਾ ਹਾਂਜੀ ਸਾਰੇ ਜਿੰਨੇ ਵੀ ਮੇਰੇ ਕੋਲੇ ਸਵੇਰੇ 500 ਤੋਂ ਵੱਧ ਬੰਦਾ ਸਵੇਰੇ ਆਉਂਦਾ ਕਰੇ ਲੰਗਰ ਚੱਲਦਾ ਕਰੇ ਉਹ ਲੰਗਰ ਨਹੀਂ ਹਟਣਾ ਲੰਗਰ ਐਂ ਚੱਲੂ ਚਾਹ ਪਾਣੀ ਦਾ ਲੰਗਰ ਪਕੌੜਾ 500 ਬੰਦਾ ਸਵੇਰੇ ਆ ਕੇ ਮਿਲ ਕੇ ਜਾਂਦਾ 500 ਬੰਦਾ ਉੱਠਣਸਾਰ ਜੇ ਕਿਸੇ ਲੀਡਰ ਨੂੰ 500 ਬੰਦਾ ਫੁੱਲਾਂ ਦਾ ਹਾਰ ਲਈ ਖੜਾ ਹੋਵੇ ਉਦੋਂ ਵਧੀਆ ਕਿਉਂ ਸੰਦੇਸ਼ ਉਸ ਵਾਸਤੇ ਸੋ ਇਹੀ ਪ੍ਰਮਾਤਮਾ ਅਗੇ ਅਰਦਾਸ ਕਰਦੇ ਆਂ ਪ੍ਰਮਾਤਮਾ ਜਿੰਨੀ ਕਿ ਇੱਜ਼ਤ ਬਣਾ ਰੱਖੀ ਐ ਤੁਮੇ ਬਣਾਇ ਇਹਨਾ ਪ੍ਰਕਟਾਈ ਦੇਣਾ ਐਨੀ ਕਿ ਬਣਾ ਕੇ ਰੱਖੀ ਲੋਕਾਂ ਦੇ ਕੰਮ ਆਈਏ ਕਿਸੇ ਨੇ ਘਰ ਦਾ ਚੁੱਲ੍ਹਾ ਬਲੇ ਆ ਨਸ਼ਿਆਂ ਦੇ ਕੋੜ ਤੋਂ ਖੜਾ ਛੜਾਈਏ ਲੱਗੇ ਹੋਇਆ ਸੀ ਸਾਨੂੰ ਬਹੁਤ ਸਾਰੀਆਂ ਗਲੀਆਂ ਦੀਆਂ ਰਿਪੋਰਟਾਂ ਆਈਆਂ ਇਹ ਵੀ ਜੇਲੀ ਮੈਂ ਆਰਡਰ ਵੀ ਕਰਦਾ ਨਾਲ ਨਾਲ ਕਿਹੜਾ ਗਲੀ ਦੇ ਵਿੱਚ ਆਹ ਦਿੱਕਤ ਹੈ ਕਿਤੇ ਸੀਵੇਰੇ ਦੀ ਦਿੱਕਤ ਹੈ ਕਿਤੇ ਲਾਈਟਾਂ ਦੀ ਸੋ ਮੇਰੇ ਸੋਚ ਮੁਤਾਬਕ ਭਾਵੇਂ ਕੋਈ ਵੀ ਬਰਾਦਰੀ ਹੈ ਭਾਵੇਂ ਕੋਈ ਵੀ ਬਰਾਦਰੀ ਹੈ ਪੰਜਾਬ ਬੰਦਿਆਂ ਦੀ ਬਰਾਦਰੀ ਹੈ ਭਾਵੇਂ ਉਹਨਾਂ ਨੂੰ ਕੋਈ ਦੁੱਖ ਨਹੀਂ ਹੋਣਾ ਚਾਹੀਦਾ ਉਹਨਾਂ ਦੇ ਜਿਹੜੇ ਪੁਰਖੇ ਨੇ ਉਹਨਾਂ ਦੇ ਜਨਮ ਦਿਨ ਮਨਾਉਣੇ ਚਾਹੀਦੇ ਉਹਨਾਂ ਦੇ ਸ਼ਹੀਦੀ ਦਿਵਸ ਮਨਾਉਣੇ ਚਾਹੀਦੇ ਮੈਨੂੰ ਪਤਾ ਲੱਗਿਆ ਮੋਤੀ لال ਮਹਿਰਾ ਜੀ ਉਹਨਾਂ ਦੇ ਬਰਾਦਰੀਏ ਉਹਨਾਂ ਨੇ ਕਹਿੰਦੇ ਸਨ ਤਾਂ ਪਤਾ ਹੀ ਕਿਸੇ ਨੇ ਪੁੱਛਿਆ ਹੀ ਨਹੀਂ ਪਹਿਲਾਂ ਕਿਉਂ ਨਹੀਂ ਪੁੱਛਿਆ ਵੀ ਇਹ ਡੇੜੀਆਂ ਕੁਰਬਾਨੀਆਂ ਕੀਤੀਆਂ ਬਈ ਜਿੰਨਾ ਜਿੰਨਾ ਦਾ ਵੀ ਪੰਜਾਬ ਚ ਮਹਾਪੁਰਖਾਂ ਦਾ ਪੀਰਾਂ ਦਾ ਫਕੀਰਾਂ ਦਾ ਦੇਸ਼ ਭਗਤਾਂ ਦਾ ਗੁਰੂਆਂ ਦਾ ਯੋਗਦਾਨ ਹੈ ਉਹ ਸਾਰੇ ਇਕੱਠੇ ਮਿਲ ਕੇ ਮਨਾਇਆ ਕਰੀਏ ਕਿਉਂਕਿ ਮੈਂ ਬੀਜੇਪੀ ਨੇ ਇਹ ਗੱਲ ਕਹੀ ਸੀ ਪਾਰਲੀਮੈਂਟ ਚ ਮੈਂ ਕਿਹਾ ਤੁਸੀਂ ਦੇਸ਼ ਦੇ ਵਿੱਚ ਤਾਂ ਕਰ ਲੈਨੇ ਹੋ Hindu Musalman ye wo ਪੰਜਾਬੀ ਕਰ ਸਕਦੇ ਮੈਂ ਕਿਹਾ ਪੰਜਾਬ ਦੀ ਧਰਤੀ ਬਹੁਤ ਉਪਜਾਊ ਹੈ ਜੋ ਵੀ ਸਿੱਟੋਂਗੇ ਧਰਤੀ ਦੇ ਵਿੱਚ ਉਹ ਉੱਗ ਜਾਂਦਾ ਹੈ ਪਰ ਪੰਜਾਬ ਦੀ ਧਰਤੀ 'ਚ ਨਫ਼ਰਤ ਦਾ ਦੀਰ ਕਦੇ ਨਹੀਂ ਉਗਦਾ ਸਾਡਾ ਭਾਈਚਾਰਾ ਬਹੁਤ ਸਟਰੌਂਗ ਹੈ ਅਸੀਂ ਆਪਣੇ ਗੁਰਪੁਰਬ ਅਸੀਂ ਆਪਣੀਆਂ ਈਦਾਂ ਅਸੀਂ ਆਪਣੀਆਂ ਸ਼ਵਰੀਦਾਂ ਅਸੀਂ ਆਪਣੀਆਂ ਸੰਗਰਾਮਾਂ ਅਸੀਂ ਆਪਣੀਆਂ ਰਾਮ ਨੌਮੀਆਂ ਅਸੀਂ ਆਪਣੇ ਗੁਰਪੁਰਬ ਅਸੀਂ ਆਪਣੇ ਭਗਤ ਰਵਿਦਾਸ ਜੀ ਦੇ ਜਨਮ ਦਿਨ ਅਸੀਂ ਭਗਤ ਕਬੀਰ ਜੀ ਦੀ 627 ਬਰਸੀ ਅਸੀਂ ਇਕੱਠੇ ਮਨਾਉਂਦੇ ਆ ਅਸੀਂ ਇਕੱਠੇ ਮਨਾਉਂਦੇ ਸਾਨੂੰ ਤਾਂ ਚਾਹ ਦੱਸਿਓ ਇਹੀ ਆਪਣੇ ਪੰਜਾਬ ਦਾ ਇੱਕ ਅਲੱਗ ਗੱਲ ਹੈ ਕਿ ਇੱਥੇ ਫੁਲਵਾੜੀ ਹੈ ਫੁੱਲ ਲਗ ਲਗ ਰੰਗਦੇ ਨੇ ਪਰ ਹੈਗੇ ਇੱਕੋ ਗਮਲੇ 'ਚ ਨੇ ਉਹ ਗਮਲੇ ਪਿੱਛੇ ਲੜਦੇ ਨਹੀਂ ਹੈਗੇ ਕਮਲਾ ਮੇਰਾ ਜਾਂ ਕਮਲਾ ਤੇਰਾ ਫੁੱਲ ਲਗ ਲਗ ਰੰਗਦੇ ਨੇ ਹਰ ਫੁੱਲ ਦੀ ਆਪਣੀ ਸੁਗੰਧ ਹੈ ਤੇ ਆਪਣਾ ਰੰਗ ਹੈ ਇਹ ਪਾਈਚਰਾ ਸਾਹਿਬ ਇਹ ਬਣਾ ਕੇ ਰੱਖਣਾ ਸੋ ਤੁਸੀਂ ਆਪ ਮਿਹਨਤ ਕਰ ਰਹੇ ਹੋ ਮੈਨੂੰ ਸਵੇਰੇ ਆ ਕੇ ਦੱਸਦੇ ਆ ਅਸੀਂ ਫਲਾਣੇ ਪਾਰ ਕੋ ਕੈਂਪ ਤੋਂ ਆਏ ਆ ਜੀ ਅਸੀਂ ਬਾੜ ਨੰਬਰ 75 ਤੋਂ ਆਏ ਆ ਜੀ ਅਸੀਂ ਉੱਥੇ ਕੰਮ ਕਰ ਰਹੇ ਆ ਜੀ ਸਾਡੇ ਨੌਜਵਾਨ ਮੁੰਡੇ ਬਹੁਤ ਆਉਂਦੇ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਨੌਜਵਾਨ ਮੁੰਡੇ ਅੱਗੇ ਆ ਰਹੇ ਨੇ ਰਾਜਨੀਤੀ ਚ ਅੱਗੇ ਆ ਰਹੇ ਨੇ ਕਿ ਜੀ ਅਸੀਂ ਹਿੱਸਾ ਲਵਾਂਗੇ ਵਿੱਚ ਅਸੀਂ ਆ ਵੋਟਾਂ ਪਾਵਾਂਗੇ ਸਾਡੀ ਆ ਪ੍ਰੋਬਲਮ ਆ ਦਿੱਕਤ ਪਹਿਲਾਂ ਤਾਂ ਇਹ ਸੀ ਨਾ ਆਪਾਂ ਰਾਜਨੀਤੀ ਨੂੰ ਕੁਝ ਸਮਝਦੀ ਨਹੀਂ ਸੀ ਆਪਾਂ ਕਹਿੰਦੇ ਸੀ ਆਪਾਂ ਕੀ ਲੈਣਾ ਛੱਡੋ ਪਰੇ ਆਪਾਂ ਕੀ ਲੈਣਾ ਉਹ ਭਾਈ ਗੱਲ ਸੁਣ ਲਓ ਮੇਰੀ ਉਹ ਰਾਜਨੀਤੀ ਤੁਹਾਡੇ ਚੁੱਲ੍ਹਿਆਂ ਤੱਕ ਹੈ ਅੱਜ ਸ਼ਾਮ ਨੂੰ ਤੁਹਾਡੇ ਚੁੱਲੇ ਤੇ ਕੀ ਪੱਕਣਾ ਹੈ ਅੱਜ ਸ਼ਾਮ ਨੂੰ ਤੁਹਾਡੇ ਚੁੱਲੇ 'ਚ ਅੱਗ ਬਲਣੀ ਹੈ ਜਾਂ ਨਹੀਂ ਬਲਣੀ ਰਾਜਨੀਤੀ ਡਿਸਾਈਡ ਕਰਦੀ ਹੈ ਫੇ ਤੁਸੀਂ ਰਾਜਨੀਤੀ ਤੋਂ ਭੈਦੇ ਕਿਉਂ ਵਿੱਚ ਵੜੋ ਹਿੱਸਾ ਲਓ ਠੀਕ ਕਰੋ ਇਹਨੂੰ ਰਾਜਨੀਤੀ 'ਚ ਮਾਰੇ ਬੰਦੇ ਇਸ ਕਰਕੇ ਨਹੀਂ ਹੈਗੇ ਰਾਜਨੀਤੀ 'ਚ ਮਾਰੇ ਬੰਦੇ ਜ਼ਿਆਦਾ ਇਸ ਕਰਕੇ ਨਹੀਂ ਹੈਗੇ ਕਿ ਰਾਜਨੀਤੀ ਮਾੜੀ ਹੈ ਮਾਰੇ ਬੰਦੇ ਜ਼ਿਆਦਾ ਇਸ ਕਰਕੇ ਨੇ ਕਿ ਚੰਗੇ ਬੰਦੇ ਦੁਕਾਟ ਆਉਂਦੇ ਤੁਸੀਂ ਆਪ ਮੈਨੂੰ ਚੰਗਾ ਲੱਗਿਆ ਮਾਂ ਪੈਣਾ ਬੈਠੀਆਂ ਨੇ ਇਹ ਤੁਹਾਡੇ ਬਿਨਾ ਜੇ ਤੁਹਾਡੇ ਬਿਨਾ ਚੁੱਲ੍ਹਾ ਨਹੀਂ ਚੱਲ ਸਕਦਾ ਜੇ ਤੁਹਾਡੇ ਬਿਨਾ ਘਰ ਨਹੀਂ ਚੱਲ ਸਕਦਾ ਤੁਹਾਡੇ ਬਿਨਾ ਦੇਸ਼ ਵੀ ਨਹੀਂ ਚੱਲ ਸਕਦਾ ਵਿੱਚ ਹਿੱਸਾ ਲਿਆ ਕਰੋ ਤੁਹਾਨੂੰ ਪਤਾ ਹੈ ਕਿ ਮਹਿੰਗਾਈ ਦਾ ਕੀ ਹਾਲ ਹੈ ਉਹ ਬੰਦੇ ਨੇ ਤਾਂ ਆ ਕੇ ਕਹਿਣਾ ਹੁੰਦਾ ਆਥਣੇ ਸ਼ਾਮ ਨੂੰ ਕੀ ਬਣਾਇਆ ਥੋੜਾ ਹੋਰ ਦੋ ਸਬਜ਼ੀਆਂ ਬਣਾ ਲਿਆ ਕਰੋ ਉਹਨੂੰ ਪਤਾ ਹੈ ਨਾ ਬਣਾਇਆ ਕਿਵੇਂ ਹੈ ਉਹਨੂੰ ਪਤਾ ਹੈ ਨਾ ਲੇਡੀ ਨੂੰ ਸੋਇਸ ਕਰਕੇ ਤੁਹਾਡੇ ਨਾਲ ਖੜੇ ਆ ਤੁਹਾਡੇ ਵਾਂਗੂ ਆ ਪਰਿਵਾਰ ਚ ਪਰਿਵਾਰ ਸਮੇਤ ਆਏ ਹੋਏ ਕਿਉਂਕਿ ਸਾਰੇ ਜਗ੍ਹਾ ਤੇ ਮੈਥੋ ਨਹੀਂ ਜਾਇਆ ਜਾਂਦਾ ਤਾਂ ਪਰਿਵਾਰ ਜਾਊਗਾ ਕੋਈ ਗੱਲ ਨਹੀਂ ਤੁਸੀਂ ਸਾਡਾ ਪਰਿਵਾਰ ਹੀ ਮੈਂ ਤਾਂ ਸਾਰੇ ਮੈਨੂੰ ਪੱਤਰਕਾਰ ਕਹਿੰਦੇ ਤੁਸੀਂ ਇੰਨਾ ਹਰ ਰੋਜ਼ ਜਾਂਦੇ ਹੋ ਕਦੇ ਕਿਤੇ ਕਦੇ ਕਿਤੇ ਪੰਜਾਬ ਚ ਪਰਿਵਾਰ ਨੂੰ ਕਦੋਂ ਟਾਈਮ ਦਿੰਨੇ ਹੋ ਮੈਂ ਕਹਿੰਦਾ ਮੈਂ ਪਰਿਵਾਰ ਨੂੰ ਟਾਈਮ ਦਿੰਨਾ ਕਹਿੰਦੇ ਜੀ ਦੇਖੋ ਤੁਸੀਂ ਐ ਨਾ ਕਹੋ ਤੁਸੀਂ ਤਾਂ ਕਹਾ ਜੇ ਤੁਸੀਂ ਫਗਵਾੜੇ ਸੀ ਕੱਲ ਤੁਸੀਂ ਇੱਥੇ ਫਿਰੋਜਪੁਰ ਫਿਰਦੇ ਸੀ ਪਰਸੋ ਸੰਗਰੂਰ ਫਿਰਦੇ ਸੀ ਪਰਿਵਾਰ ਨੂੰ ਕਦੋਂ ਲੈਣ ਦਿੰਦੇ ਨੇ ਮੈਂ ਕਹਿੰਦੀ ਮੈਂ ਪਰ ਦਿੱਟ ਟਾਈਮ ਹੀ ਪਰਿਵਾਰ ਨੂੰ ਦੇ ਰਿਆ ਮੈਂ ਕਹਿੰਦੇ ਨਹੀਂ ਮੈਨੂੰ ਮਤਲਬ ਸਮਝਾਓ ਕਦੋਂ ਮੈਂ ਕਹਿੰਦੀ ਮੈਂ ਪੰਜਾਬ ਨੂੰ ਆਪਣਾ ਪਰਿਵਾਰ ਮੰਨਦਾ ਪੰਜਾਬ ਦਾ ਮੇਰੀ ਮਾਂ ਨੂੰ ਕਿਸੇ ਨੇ ਪੁੱਛਿਆ ਪੱਤਰਕਾਰ ਆ ਗਿਆ ਕੋਈ ਇੱਥੇ ਪਿੰਡ ਕਹਿੰਦੇ ਮਾਤਾ ਜੀ ਭਗਵੰਤ ਮਾਨ ਨੂੰ ਥੋੜੇ ਪੁੱਤ ਨੂੰ ਮਿਲੇ ਨੂੰ ਕਿੰਨਾ ਚਿਰ ਹੋ ਗਿਆ ਉਹ ਕਹਿੰਦੀ ਪੁੱਤ ਮੈਨੂੰ ਲੱਗਦਾ 22 ਦਿਨ ਹੋ ਗਏ ਕਹਿੰਦਾ ਦੇਖ ਲਓ 22 23 ਦਿਨ ਹੋ ਗਏ ਤੁਹਾਡਾ ਮੁੰਡਾ ਤੁਹਾਨੂੰ ਨਹੀਂ ਮਿਲਿਆ ਕੀ ਕਹਿਣਾ ਚਾਹੋਗੇ ਉਹ ਕਹਿੰਦੀ ਫੇਰ ਕੀ ਹੁੰਦਾ ਜੇ ਮੈਨੂੰ ਨਹੀਂ ਮਿਲਿਆ ਮੈਂ ਟੈਲੀਵਿਜ਼ਨ ਤੇ ਦੇਖਦਾ ਤੇ ਦੇਦੀ ਹੁੰਨੀ ਆ ਮਿਲਦਾ ਤਾਂ ਰੋਜ਼ ਮਾਮਾ ਨੂੰ ਫੜਾਉਂਦਾ ਕਦੇ ਕਦੇ ਮੇਰੇ ਘਰ ਨਹੀਂ ਕਰੇ ਮੇਰੇ ਘਰ ਨਹੀਂ ਕਰੇ ਅੱਛਾ ਵਰਕਰਾਂ ਕਦੇ ਆਂਗਣ ਵਾਰੀ ਆਲੇ ਕਦੇ ਕਿਤੇ ਕਹਿੰਦੀ ਮੈਂ ਤਾਂ ਜਨਮ ਦੇਣ ਆਲੀ ਆ ਭਾਈ ਬਾਕੀ ਵੀ ਤੌੜੀਆਂ ਮਾਂ ਹੀ ਨੇ ਸੁਹਾਰ ਮਾਂ ਨੂੰ ਮਾਂ ਸਮਝਦੇ ਆਂ ਹਰ ਮਾਂ ਦਾ ਦਰਦ ਸਮਝਦੇ ਆਂ ਉਹਦੇ ਪ੍ਰਵਾਦ ਦਾ ਦਰਦ ਸਮਝਦੇ ਆਂ 43000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਹਾਂ 1 ਰੁਪਈਆ ਵੀ ਕਿਸੇ ਤੋਂ ਲੈ ਲਿਆ ਹੋਵੇ ਮੈਂ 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 ਜ਼ਿੰਮੇਵਾਰ ਹਾਂ ਭਾਈ 1 ਰੁਪਈਆ ਕਿਸੇ ਤੋਂ ਲੈ ਲਿਆ ਕਿਸੇ ਦੀ ਸਪਾਰਸ਼ ਲੱਗੀ ਹੋਵੇ ਮੈਨੂੰ ਇੱਕ ਮੈਲੇ ਮੇਰਾ ਕਹਿੰਦਾ ਕੱਲ ਨੂੰ ਤੁਸੀਂ 242 ਨੌਕਰੀਆਂ ਦੇਣੇ ਮੈਂ ਕਿਹਾ ਇੱਕ ਮੁੰਡਾ ਆਪਣਾ ਪਾਰਟੀ ਦਾ ਮੈਂ ਕਿਹਾ ਜਮਈ ਆਪਣਾ ਮੈਂ ਕਿਹਾ ਵਧੀਆ ਆ ਗਿਆ ਉਹ ਨੰਬਰ ਨਾ ਕਹਿੰਦਾ ਪੰਜ ਨੰਬਰਾਂ ਤੇ ਰਹਿ ਗਿਆ ਮੈਂ ਕਿਹਾ ਫਿਰ ਹੁਣ ਉਹ ਤਾਂ ਕਹਿੰਦਾ ਆਪਣਾ ਉਹ ਜਮਈ ਆਪਣਾ ਮੈਂ ਕਿਹਾ ਕੀ ਕਰੀਏ ਹੁਣ ਕਰੋ ਫਿਰ ਪੁੱਛੋ ਤਾਂ ਆਪਣਾ ਜਮਈ ਆਪਣਾ ਦਾ ਮੈਂ ਕਰੀਏ ਕੀ ਇੱਕ ਅੱਧੇ ਨੂੰ ਕੱਟ ਦੋ ਉਹਦਾ ਪਚਵਾ ਲਓ ਨਿਕਨ ਕੱਟ ਕੇ ਦਾ ਨਾਮ ਪਾ ਲੈਣਾ ਪਰ ਮੈਨੂੰ ਇਹ ਦੱਸੀ ਜਿਹਦਾ ਨਾਮ ਕਟਾਂਗੇ ਉਹ ਬਗਾਨਾ ਉਹ ਵੀ ਤਾਂ ਆਪਣਾ ਹੈ ਤੂੰ ਇਹ ਕਰ ਜਿਹੜਾ ਜਮਾ ਹੀ ਆਪਣੇ ਉਹਨੂੰ ਕਹਦੇ ਅਗਲੇ ਸਾਲ ਪੇਪਰ ਦੇ ਕੇ ਪੰਜ ਨੰਬਰ ਵੱਧ ਲੈ ਕੇ ਆ ਜਾ ਉਹਦਾ ਨੰਬਰ ਆ ਜੀਗਾ ਐ ਨਾ ਕਰੋ ਕਿਸੇ ਦਾ ਹੱਕ ਨਾ ਮਾਰੋ ਕੀ ਪਤਾ ਉਹਦੀ ਮਾਂ ਨੇ ਵੀ ਤਾਂ ਖੰਡਾੜਾ ਦਹੀਂ ਮੂੰਜ પાਕੇ ਭੇਜੂਗੀ ਨਾ ਕੱਲ ਨੂੰ ਕੀ ਪਤਾ ਉਹਦੀ ਕਬੀਲਦਾਰੀ ਕਿੰਨੇ ਲਈ ਤੇ ਚੜਨੀ ਹੋਵੇ ਕੀ ਪਤਾ ਉਹਦੇ ਨੂੰਕਰੀ ਮਿਲਣ ਨਾਲ ਉਹਦੀ ਭੈਣ ਦਾ ਵਿਆਹ ਹੁੰਦਾ ਹੋਵੇ ਜਾਂ ਕਿਸੇ ਛੋਟੇ ਭਾਈ ਦੀ ਫੀਸ ਭਰ ਜੂਗਾ ਉਹ ਕੀ ਪਤਾ ਕਿ ਕਿਹੜੇ ਕੰਮ ਨਾਲ ਕਿਹੜੀ ਜ਼ਿੰਦਗੀ ਬਦਲ ਜਾਂਦੀ ਹੈ ਜੀ ਮੈਨੂੰ ਇੱਕ ਪਰਿਵਾਰ ਮਿਲਿਆ ਮੈਂ ਦਿੱਲੀ ਜਾ ਰਿਹਾ ਸੀ ਜਹਾਜ਼ ਤੇ ਚੰਡੀਗੜ੍ਹੋਂ ਇੱਕ ਕੁੜੀ ਮਿਲੀ ਮੈਨੂੰ ਹੁਸ਼ਿਆਰਪੁਰ ਜ਼ਿਲ੍ਹੇ ਦੀ ਸੀ ਉਹ ਮੈਂ ਉਹਦੇ ਨਾਲ ਉਹਦੀ ਮਾਂ ਸੀ ਜਿੰਦਾਬਾਦ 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 ਤੁਸੀਂ ਦੇਖੋ ਜੋਸ਼ ਦੇਖੋ ਇਹਨਾਂ ਦਾ ਵਾਸ ਚੱਲੇ ਤੇ ਕੱਲ ਨੂੰ ਵੋਟਾਂ ਪਵਾ ਲੈਣ ਵਿੱਚ ਮੈਂ ਸੱਤੋਂ ਮਸ਼ੀਨ ਤੇ ਪਤਨ ਦਬਾਉਂਗਾ। ਇਹਨੇ ਕਾਰੇ ਹੋਏ ਪੈਂਦੇ। ਕੋਈ ਨਹੀਂ ਕੋਈ ਨਹੀਂ ਤਾਸ ਤਰੀਕ ਨੂੰ ਦੱਬ ਦਿਓ। ਘਟਣ ਮੈਂ ਜਜ਼ਬਾਤਾਂ ਨੂੰ ਸੌਣੇ ਤਾਂ ਤੁਹਾਡੇ ਨੂੰ। ਬਹੁਤ ਵਧੀਆ ਬਹੁਤ ਵਧੀਆ। ਉਹ ਕੁੜੀ ਮਿਲੀ ਉਹਦੀ ਮਾਂ ਨਾਲ। ਉਹਦਾ ਭਾਈ ਨਾਲ ਉਹਦੀ ਭਾਬੀ ਨਾਲ। ਨਵਾਂ ਵਿਆਹ ਹੋਇਆ ਸੀ ਭਰਾ ਦਾ। ਚੂੜਾ ਪਾਇਆ ਹੋਇਆ ਸੀ ਕੁੜੀ ਦੇ। ਉਹਦੀ 70 ਸਾਲ ਦੀ ਦਾਦੀ ਨਾਲ। ਉਹ ਮੈਨੂੰ ਕਹਿੰਦੀ ਕੁਦਰਤੀ ਸੀਟ ਮੇਰੇ ਨੇੜੇ ਆ ਗਈ ਮੈਨੂੰ ਕਹਿੰਦੀ ਜੀ ਅੱਜ ਮੇਰੀ ਜ਼ਿੰਦਗੀ ਦਾ ਬਹੁਤ ਵੱਡਾ ਦਿਨ ਹੈ ਮੈਂ ਕਿਹਾ ਦੱਸੋ ਭੈਣ ਜੀ ਕੀ ਕਿਵੇਂ ਕਹਿੰਦੀ ਤੁਸੀਂ ਕੀਤਾ ਹੈ ਮੈਂ ਕਿਹਾ ਜੀ ਮੈਨੂੰ ਦੱਸੋ ਕਿ ਨਹੀਂ ਕੰਮ ਆ ਹੈ ਕਹਿੰਦੀ ਤੁਸੀਂ ਮੈਨੂੰ ਪਟਵਾਰੀ ਭਰਤੀ ਕਰ ਲਿਆ ਮੈਂ ਪਟਵਾਰੀ ਬਣ ਗਈ ਤੇ ਮੈਂ ਪਟਵਾਰੀ ਬਣਨ ਤੋਂ ਬਾਅਦ ਅੱਜ ਮੈਨੂੰ ਪਹਿਲੀ ਤਨਖਾਹ ਮਿਲੀ ਹੈ ਕੱਲ ਕੱਲ ਪਰਸੋਂ ਮੈਨੂੰ ਪਹਿਲੀ ਤਨਖਾਹ ਮਿਲੀ ਹੈ ਤੇ ਮੈਂ ਆਪਣੇ ਪਰਿਵਾਰ ਨਾਲ ਵਾਅਦਾ ਕੀਤਾ ਹੋਇਆ ਸੀ ਕਿ ਇੱਕ ਨੌਕਰੀ ਨਾਲ ਦੇਖੋ ਕਿੰਨਾ ਕੁਝ ਬਦਲ ਜਾਂਦਾ ਹੈ ਮੈਂ ਆਪਣੇ ਪਰਿਵਾਰ ਨਾਲ ਵਾਅਦਾ ਕੀਤਾ ਹੋਇਆ ਸੀ ਕਿ ਜਦੋਂ ਮੈਂ ਸਰਕਾਰੀ ਨੌਕਰੀ ਲੱਗੀ ਪਹਿਲੀ ਤਨਖਾਹ ਨਾਲ ਮੈਂ ਆਪਣੇ ਸਾਰੇ ਡੱਬੇ ਨੂੰ ਜਹਾਜ਼ ਦਾ ਝੂਟਾ ਲਵਾਉਣ ਦੀ ਕਹਿੰਦੇ ਅੱਜ ਨਕਲੀ ਲੈ ਕੇ ਚੱਲਦੇ ਕਿੰਨਾ ਬਦਲ ਜਾਂਦਾ ਹੈ ਕਹਿੰਦੇ ਬੰਗਲਾ ਸਾਹਿਬ ਮੱਥਾ ਟੇਕਾਂਗੇ ਸ਼ੀਸ਼ਕਨ ਸਾਹਿਬ ਜਾਵਾਂਗੇ ਰਕਾਬਦਨ ਜਾਵਾਂਗੇ ਮੈਨੂੰ ਬੜੀ ਖੁਸ਼ੀ ਹੋਈ ਕਿਸੇ ਦੇ ਕੰਮ ਆ ਕੇ ਉਹ ਕੰਮ ਕਰੂਗੀ ਸਰਕਾਰੀ ਨੌਕਰੀ ਕਰੋਗੀ ਅੱਗੇ ਮੁੰਡਾ ਵਧੀਆ ਮਿਲ ਜੂਗਾ ਉਹ ਵੀ ਨੌਕਰੀ ਵਾਲਾ ਮਿਲ ਜੂਗਾ ਘਰ ਬਦਲ ਜਾਂਦਾ ਪੀੜੀ ਬਦਲ ਜਾਂਦੀ ਹੈ ਸੋ ਵੀਰੋ ਤਾਂ ਕਰਕੇ ਤੁਹਾਡੇ ਕੋਲ ਆਇਆ ਪੰਜਵੇਂ ਨੰਬਰ ਤੇ ਆਪਣਾ ਵਟਨ ਹੈ ਝਾੜੂ ਵਾਲਾ ਬਟਨ 10 ਤਰੀਕ ਨੂੰ ਦੱਬ ਦਿਓ 13 ਤਰੀਕ ਨੂੰ ਜਦੋਂ ਰਿਜ਼ਲਟ ਆਉਣਗੇ ਇਹ ਜਿਹੇ ਵੇਲੇ ਤੱਕ ਜਿੰਨੇ ਮਰਜ਼ੀ ਢੋਲ ਵਜਾ ਲਿਓ ਜਿੰਨੇ ਮਰਜ਼ੀ ਲੱਡੂ ਜਲੇਬੀਆਂ ਵੰਡ ਲਿਓ ਤੇ ਉਸ ਤੋਂ ਬਾਅਦ ਹਿਸਟਰੀ ਦੇ ਵਿੱਚ ਲਿਖਿਆ ਜਾਊਗਾ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਹਫ਼ਤੇ 'ਚ 2 ਤੋਂ 3 ਦਿਨ ਆਪਣਾ ਦਫ਼ਤਰ ਕਦੋਂ ਬਦਲਿਆ ਤੇ ਕਿਉਂ ਬਦਲਿਆ ਤਾਂ ਉਹਦਾ ਸਹੀ ਉੱਤਰ ਹੋਇਆ ਕਰੂਗਾ ਜਲੰਧਰ ਪੱਛਮੀ ਦੀ ਚੋਣ ਵੇਲੇ ਚੋਣ ਜਿੱਤਣ ਤੋਂ ਬਾਅਦ ਮੁੱਖ ਮੰਤਰੀ ਬਥੇਰੇ ਰਹਿਣ ਲੱਗੇ ਸੀ ਦੇਖੋ ਆਹ ਫਰਕ ਹੈ ਆਪਣੇ ਵਾਲੇ ਆਪ ਲਾਉਂਦੇ ਨਾਰੇ ਬੀਜਪੀ ਵਾਲਿਆਂ ਨੂੰ ਧਾੜੀ ਦੇ ਕੇ ਲੈ ਕੇ ਜਾਣ ਕੰਦਨੇ ਮੋਦੀ ਮੋਦੀ ਆਇਆ ਕੰਦਲਾ ਆਹੀ ਭਾ ਕੇ ਵੀ ਆਪਣੇ ਵਾਲੇ ਜਿਹੜੇ ਨੇ ओरिजिनल ਨੇ ਆਰਗੈਨਿਕ ਨੇ ਉਹ ਧਿਆੜੀ ਵਾਲੇ ਨੇ ਮੈਂ ਤਾਂ ਨਹੀਂ ਗੱਲ ਦਾਦਾ ਭਾਈ ਸਾਡਾ ਮਾਂ ਲੈਕੋ ਆਹੀ ਆਪਣਾ ਪਣਾ ਕਿ ਸੀਐਮ ਨੂੰ ਵੀ ਬਾਈ ਕਹ ਲੈਂਦੇ ਆ ਨਹੀਂ ਤਾਂ ਪਹਿਲਾਂ ਵਾਲੇ ਤਾਂ ਰਾਜਾ ਜੀ ਕਾਕਾ ਜੀ ਸਾਹਿਬ ਜੀ ਫੁਲਾਨਾ ਜੀ ਤਿੰਨ ਕੋਈ ਹੁਣ ਇਥੇ ਮੇਰੀ ਬਾਹ ਫੜ ਕੇ ਰੋਕ ਲੈਂਦੇ ਆ ਬਾਈ ਜੀ ਕੰਮ ਮੈਂ ਥੋੜਾ ਜੰਨਾ ਰਿਹਾ ਦੱਸੋ ਸੋ ਵੀਰੋ ਫਰਕ ਹੁੰਦਾ ਹੈ ਫਰਕ ਹੁੰਦਾ ਨਾਰੇਆਂ ਦਾ ਜਦੋਂ 2020 ਦੇ ਵਿੱਚ ਇਲੈਕਸ਼ਨ ਚੱਲ ਰਹੀ ਸੀ ਦਿੱਲੀ ਦੀ ਤੁਨਿੰਦਰ ਮੋਦੀ ਜੀ ਨੇ ਇੱਕ ਰੈਲੀ ਕੀਤੀ ਰਾਮਲੀਲਾ ਗਰਾਊਂਡ 'ਚ ਕਿਉਂਕਿ ਮੈਂ ਦਿੱਲੀ ਦਾ ਪ੍ਰਚਾਰ ਕਰ ਰਿਹਾ ਸੀ ਤੇ ਮੈਂ ਵੀ ਅਰਵਿੰਦ ਕੇਜਰੀਵਾਲ ਜੀ ਨਾਲ ਬੈਠਾ ਸੀ ਰੈਲੀ ਦੇਖ ਰਿਹਾ ਸੀ ਅਸੀਂ ਟੀਵੀ ਚੈਨਲ ਤੇ ਬੜਾ ਕਾட்சி ਜੋ ਨਾਰੇ ਲੱਗੇ ਨਾਰੇ ਲੱਗਣਗੇ ਨਾਰੇ ਸੁਣ ਕੇ ਮੈਂ ਕਿਹਾ ਕੇਜਰੀਵਾਲ ਸਾਹਿਬ ਸੌ ਚੁੱਕਣ ਦੀ ਤਿਆਰੀ ਕਰ ਲੋ ਮੁਖਵਤਰੀ ਬਣੋਂਗੇ ਸਰਕਾਰ ਬਣੂਗੀ ਕਹਿੰਦੇ ਤੁਝੇ ਕਿੱਥੇ ਪਤਾ ਚੱਲਾ ਮੈਂ ਕਿਹਾ ਜੀ ਨਾਰੇ ਦੇਖ ਕੇ ਕਹਿੰਦੇ ਨਾਰੇ ਤਾਂ ਖੂਬ ਲੱਗ ਰਹੇ ਆ ਯਾਰ ਇਕੱਠ ਵੀ ਬਹੁਤ ਹੈ ਨਾਰੇ ਖੂਬ ਲੱਗ ਰਹੇ ਆ ਮੈਂ ਕਿਹਾ ਸਰ ਨਾਰੇ ਲੱਗਣ ਦੀ ਗੱਲ ਨਹੀਂ ਹੁੰਦੀ ਨਾੜਾ ਲਾਉਣ नहीं देखो नहीं कैसे मैं नारा लग रहा स्टेज तो हर हर मोदी और लोग नारा ला रहे थे मैं क्या घर